ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਜਿਹੜਾ ਪਿਛਲੇ ਦਿਨੀ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਸੀ, ਉਹਨੂੰ ਲੈ ਕੇ ਜਿਹੜਾ ਸਾਡਾ ਹਿੰਦੁਸਤਾਨ ਹੋਏ ਚਾਹੇ ਪਾਕਿਸਤਾਨ, ਇਹਨਾਂ ਵਿੱਚ ਕਾਫੀ ਜਿਹੜਾ ਤਣਾਅ ਵੱਧ ਚੁੱਕਾ। ਦੱਸ ਦਈਏ ਕਿ ਅ, ਹਮਲਾ ਵੀ ਹੋਇਆ, ਲੜਾਈ ਦੇ ਆਸਾਰ ਵੀ ਬਣ ਚੁੱਕੇ ਨੇ। ਪਿਛਲੇ ਦਿਨੀ ਜਿਹੜਾ ਆ ਅ, ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਕਾਫੀ ਵੱਡਾ ਹਮਲਾ ਹੋਇਆ, ਸਾਡੀ ਇਹ ਜਿਹੜੀ ਇੰਡੀਅਨ ਦੀ ਆ, ਸੈਨਾ ਹੈਗੀ ਆ, ਆਰਮੀ ਹੈਗੀ, ਇਹਨਾਂ ਵੱਲੋਂ ਵੀ ਜਾ ਕੇ ਪਾਕਿਸਤਾਨ ਦੇ ਵਿੱਚ ਨੌ ਟਿਕਾਣੇ ਕਹਿੰਦੇ ਜਿਹੜੇ ਆ ਆਤੰਕੀਆਂ ਦੇ ਹੈਗੇ ਆ, ਉਹ ਧਵਸਤ ਕੀਤੇ ਗਏ ਸੀਗੇ। ਤੇ ਹੁਣ ਜੇ ਗੱਲ ਕਰੀਏ, ਨਾਲ ਦੀ ਸਕਰੀਨ ਤੇ ਤਸਵੀਰਾਂ ਦਿਖਾਵਾਂਗੇ, ਜਿਹੜੀ ਰਾਤ ਪਠਾਨਕੋਟ ਦੇ ਵਿੱਚ ਜਿਹੜੀ ਆ ਗੋਲਾਬਾਰੀ ਹੋਈ ਆ, ਉਹਦੀਆਂ ਤਸਵੀਰਾਂ ਦਿਖਾਵਾਂਗੇ। ਤਸਵੀਰਾਂ ਦੇਖ ਸਕਦੇ ਹੋ ਨਾਲ ਦੀ ਸਕਰੀਨ ਤੇ। ਇਹ ਜਿਹੜੀਆਂ ਤਸਵੀਰਾਂ ਦੇਖ ਰਹੇ ਹੋ, ਤਸਵੀਰਾਂ ਪਠਾਨਕੋਟ ਦੀਆਂ ਹੈਗੀਆਂ। ਦੇਰ ਰਾਤ ਪਠਾਨਕੋਟ ਦੇ ਵਿੱਚ ਜਿਹੜਾ ਪਾਕਿਸਤਾਨ ਵੱਲੋਂ ਇੱਕ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਨੂੰ ਸਾਡੀ ਸੈਨਾ ਵੱਲੋਂ ਬਿਲਕੁਲ ਨਾਕਾਮ ਕੀਤਾ ਗਿਆ। ਦੋਸਤੋ, ਦੂਸਰੇ ਪਾਸੇ ਗੱਲ ਕਰਾਂਗੇ ਕਿ ਪਹੁੰਚੇ ਆ ਪਠਾਨਕੋਟ ਦੇ ਹਲਕਾ ਭੋਆ ਦਾ ਜਿਹੜਾ ਸਰਹੱਦੀ ਪਿੰਡ ਹੈਗਾ, ਜ਼ੀਰੋ ਲਾਈਨ ਦੇ ਉੱਤੇ ਸਿੰਬਲ ਸਕੂਲ ਹੋਏ ਚਾਹੇ ਟਿੰਡਾ ਹੋਏ, ਤਸਵੀਰਾਂ ਦਿਖਾਵਾਂਗੇ। ਇਹ ਦੇਖ ਸਕਦੇ ਹੋ, ਇਹ ਖੇਤ ਹੈਗਾ, ਖੇਤ ਤੋਂ ਕੁਛ ਹੀ ਦੂਰੀ ਤੇ ਸਾਡੀ ਜਿਹੜੀ ਆ ਅ, ਅੱਗੇ ਪਾਕਿਸਤਾਨ ਦੀ ਹੱਦ ਹੈਗੀ ਆ, ਘਰ ਵੀ ਲੱਭ ਰਹੇ ਨੇ। ਤੇ ਜਿਹੜਾ ਸਿੰਬਲ ਸਕੂਲ ਦਾ ਪਿੰਡ ਹੈਗਾ, ਇੱਥੇ ਵੀ ਕਿਤੇ ਨਾ ਕਿਤੇ ਜਿਹੜੀ ਆ ਸੁੰਨ ਮਸਾਨ ਪਈ ਹੋਈ ਆ। ਗੱਲਬਾਤ ਕੀਤੀ ਆ ਉੱਥੇ ਜਾ ਕੇ ਕੁਝ ਲੋਕਾਂ ਨਾਲ, ਪਿੰਡ ਦੇ ਸਰਪੰਚ ਵੀ ਸੀਗੇ, ਉਹਨਾਂ ਨਾਲ ਵੀ। ਉਹਨਾਂ ਨੇ ਇਹੋ ਹੀ ਕਹਿਣਾ ਵੀ ਸਾਡੇ ਜਦੋਂ ਵੀ ਇੱਦਾਂ ਦੇ ਹਾਲਾਤ ਬਣਦੇ ਆ ਤੇ ਦਹਿਸ਼ਤ ਦਾ ਮਾਹੌਲ ਪਾਇਆ ਜਾਂਦਾ ਤੇ ਲੋਕਾਂ ਨੂੰ ਜਿਹੜੇ ਆਪਣੇ ਘਰ ਛੱਡ ਕੇ ਅ, ਬਾਹਰ ਜਾਣਾ ਪੈਂਦਾ, ਦੂਰ ਕਿਤੇ ਸੁਰੱਖਿਅਤ ਜਗ੍ਹਾ ਤੇ ਜਾਣਾ ਪੈਂਦਾ। ਤੇ ਹੁਣ ਵੀ ਕਾਫੀ ਹੱਦ ਤੱਕ ਲੋਕਾਂ ਦਾ ਇਹੋ ਮੰਨਣਾ ਕਿ ਰਾਤ ਨੂੰ ਜਿਹੜੇ ਲੋਕ ਨੇ ਆਪਣਾ ਘਰ ਛੱਡ ਕੇ ਕਿਸੇ ਸੁਰੱਖਿਅਤ ਸਥਾਨ ਤੇ ਚੱਲ ਜਾਂਦੇ ਤੇ ਦਿਨੇ ਆ ਕੇ ਆਪਣੇ ਜਿਹੜੇ ਕਾਰੋਬਾਰ ਹੈਗੇ ਨੇ, ਚਾਹੇ ਡੰਗਰਾਂ ਨੂੰ ਪੱਠੇ ਪਾਣੇ ਆ, ਡੰਗਰ ਸਾਂਭਣੇ ਜਾਂ ਪੈਲੀ ਬੰਨਾ, ਉਹਨੂੰ ਦੇਖਦੇ ਨੇ। ਲੇਕਿਨ ਦਹਿਸ਼ਤ ਜ਼ਰੂਰ ਹੈ ਕਿਤੇ ਨਾ ਕਿਤੇ, ਕਿਉਂਕਿ ਉਹ ਰਾਤ ਨੂੰ ਉਹਨਾਂ ਨੂੰ ਘਰੋਂ ਬਾਹਰ ਜਾਣਾ ਹੀ ਪੈਂਦਾ ਹੈ। ਪਰ ਇਹ ਵੀ ਗੱਲ ਉਹਨਾਂ ਨੇ ਸਾਫ਼ ਕਹੀ ਹੈ ਕਿ ਆਏ ਦਿਨ ਜਿਹੜਾ ਅ, ਪਾਕਿਸਤਾਨ ਹੈਗਾ ਅ, ਜਿਹੜੀਆਂ ਹਰਕਤਾਂ ਮਾੜੀਆਂ ਕਰਦਾ, ਉਸ ਦਾ ਮੂੰਹ ਤੋੜ ਜਵਾਬ ਜ਼ਰੂਰ ਦੇਣਾ ਚਾਹੀਦਾ। ਜੇਕਰ ਹੁਣ ਜਵਾਬ ਜਿਹੜੀ ਸਾਡੀ ਹਿੰਦੁਸਤਾਨ ਦੀ ਸਰਕਾਰ ਹੈ ਜਾਂ ਸੈਨਾ ਦੇ ਰਹੀ ਹੈ, ਉਹ ਬਿਲਕੁਲ ਵਧੀਆ, ਉਹਨਾਂ ਨੂੰ ਜਵਾਬ ਦੇਣਾ ਵੀ ਚਾਹੀਦਾ। ਗੱਲਬਾਤ ਸੁਣਾਉਣੇ ਇਹਨਾਂ ਲੋਕਾਂ ਨਾਲ ਕੀਤੀ ਹੋਈ, ਕੀ ਇਹਨਾਂ ਨੇ ਕਿਹਾ ਹੈ ਤੇ ਕੀ ਇਹਨਾਂ 'ਚ ਦਹਿਸ਼ਤ ਹੈਗੀ ਹੈ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਮੇਰਾ ਨਾਮ ਦੀਪ ਕੁਮਾਰ ਹੈ ਸਰ, ਮੈਂ ਸਰਪੰਚ ਹਾਂ ਇਸ ਪਿੰਡ ਦਾ।
ਕਿਹੜੇ ਪਿੰਡ ਦੇ ਸਰਪੰਚ?
ਇਸ ਪਿੰਡ ਦਾ ਨਾਮ ਸਕੋਲ ਹੈ ਸਰ।
ਸਰਪੰਚ ਸਾਹਿਬ, ਸਕੋਲ ਪਿੰਡ ਤੁਹਾਡਾ ਬਿਲਕੁਲ ਬਾਰਡਰ ਦੇ ਨਾਲ ਹੈ। ਦੇਖਿਆ ਕਿ ਤਣਾਅ ਕਾਫੀ ਵਧਿਆ ਹੈ ਭਾਰਤ ਪਾਕਿਸਤਾਨ ਦੇ ਵਿੱਚ ਤੇ ਕਿਤੇ ਨਾ ਕਿਤੇ ਲੜਾਈ ਵੀ ਛਿੜ ਗਈ ਹੈ, ਕਿਉਂਕਿ ਪਿਛਲੇ ਦਿਨੀ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਹੈ ਤੇ ਕਹਿੰਦੇ ਨੇ ਇਸ ਪਿੰਡ ਦੇ ਵਿੱਚ ਜਿਹੜੇ ਆ ਬਿਲਕੁਲ ਅ, ਲੋਕ ਜਿਹੜੇ ਘਰ ਛੱਡ ਕੇ ਚੱਲ ਜਾਂਦੇ ਜਦੋਂ ਲੜਾਈ ਜੈਸੇ ਹਾਲਾਤ ਬਣਦੇ। ਹੁਣ ਵੀ ਕੁਛ ਇੱਦਾਂ ਦਾ ਹੈ?
ਦੇਖੋ, ਇੱਦਾਂ ਦੀ ਤਾਂ ਕੋਈ ਗੱਲ ਨਹੀਂ, ਛੋਟੇ ਛੋਟੇ ਬੱਚੇ ਨੇ, ਇਹਨਾਂ ਦਾ ਥੋੜ੍ਹਾ ਖਿਆਲ ਤਾਂ ਆਉਂਦਾ ਹੀ ਇਹਨਾਂ ਦੇ ਮਨ ਦੇ ਵਿੱਚ। ਬਾਕੀ ਪਿੰਡ ਪੂਰਾ ਇੱਥੇ ਹੀ ਕਾਇਮ ਹੈ। ਛੋਟੇ ਬੱਚੇ ਥੋੜ੍ਹੇ ਅੱਗੇ ਪਿੱਛੇ ਕਰ ਦਿੰਦੇ ਆ ਕਈ ਵਾਰੀ ਰਾਤ ਬਰਾਤੀ ਕੋਈ ਉੱਦਾਂ ਦੀ ਘਟਨਾ ਦਾ ਡਰ ਤਾਂ ਹਰ ਇੱਕ ਨੂੰ ਲੱਗਦਾ ਹੈ।
ਤੇ ਜਿਸ ਤਰ੍ਹਾਂ ਮਾਹੌਲ ਬਣਿਆ ਕੁਛ ਰਾਤ ਨੂੰ ਜਿੱਦਾਂ ਦਹਿਸ਼ਤ ਦੁਹਸ਼ਤ ਦਾ ਕਿੱਦਾਂ ਪਿੰਡਾਂ 'ਚ?
ਨਹੀਂ, ਉੱਦਾਂ ਦੀ ਕੋਈ ਗੱਲ ਨਹੀਂ, ਇੱਥੇ ਤਾਂ ਬਿਲਕੁਲ ਬਾਰਡਰ ਸ਼ਾਂਤ ਰਹੀ ਹੈ, ਕੋਈ ਗੱਲ ਹੀ ਨਹੀਂ ਉੱਦਾਂ ਦੀ। ਇੱਥੇ ਤਾਂ ਕੁਛ ਨਹੀਂ ਹੋਇਆ, ਜੋ ਵੀ ਹੋਇਆ ਪਿੱਛੇ ਹੀ ਹੋਇਆ ਅਤੇ ਬਾਕੀ ਸਾਡੀਆਂ ਸੈਨਾਵਾਂ ਨੇ ਮੂੰਹ ਤੋੜ ਜਵਾਬ ਦਿੱਤਾ ਉਹਨਾਂ ਨੂੰ।
ਕੀ ਲੱਗਦਾ, ਜਿਹੜਾ ਹਮਲਾ ਕੀਤਾ ਸੀ ਪਹਿਲਗਾਮ ਦੇ ਵਿੱਚ, ਇਹ ਜਵਾਬ ਦੇਣਾ ਚਾਹੀਦਾ ਸੀ ਭਾਰਤ ਨੂੰ?
ਬਿਲਕੁਲ ਦੇਣਾ ਚਾਹੀਦਾ ਸਰ।
ਦੇਣਾ ਚਾਹੀਦਾ।
ਇਹ ਤਾਂ ਅੱਜ ਤੋਂ ਕਾਫੀ ਦਿਨ ਪਹਿਲੇ ਦੇਣਾ ਚਾਹੀਦਾ ਸੀ, ਪਰ ਦੇਰ ਆਏ ਪਰ ਦਰੁਸਤ ਆਏ। ਬਿਲਕੁਲ ਸਹੀ ਕੀਤਾ ਭਾਰਤ ਸਰਕਾਰ ਨੇ। ਹੁਣ ਇਹ ਹੈ ਕਿ ਇਹਨਾਂ ਨੂੰ ਜਰਾ ਇੱਕ ਵਾਰੀ ਚੰਗੀ ਤਰ੍ਹਾਂ ਠੱਲ ਪਾ ਕੇ ਫਿਰ ਹੀ ਛੱਡਣਾ ਚਾਹੀਦਾ।
ਸੰਨ ਇਕਹੱਤਰ ਦੀ ਗੱਲ ਕਰੀਏ, ਜਿਹੜੀ ਲੜਾਈ ਲੱਗੀ ਸੀ, ਹੁਣ ਦੇ ਵਿੱਚ ਤੇ ਸੰਨ ਇਕਹੱਤਰ ਦੀ ਲੜਾਈ ਕਿੰਨਾ ਕੁ ਫਰਕ ਹੈ?
ਦੇਖੋ, ਸੰਨ ਇਕਹੱਤਰ ਦੀ ਜਿਹੜੀ ਲੜਾਈ ਸੀ, ਉਹ ਤਾਂ ਥੋੜ੍ਹੀ ਕੁਛ ਹੋਰ ਤਰ੍ਹਾਂ ਦੀ ਸੀ, ਉਹ ਸਮਾਂ ਕੁਛ ਹੋਰ ਸੀ ਅਤੇ ਇੰਨੀਆਂ ਟਕਨੀਕਾਂ ਨਹੀਂ ਹੈਗੀਆਂ ਭਾਰਤ ਸਰਕਾਰ ਕੋਲ ਵੀ। ਹੁਣ ਤਾਂ ਸਾਡੀਆਂ ਫੌਜਾਂ ਕੋਲ ਉਹ ਚੀਜ਼ਾਂ ਹੈਗੀਆਂ ਕਿ ਕਰਾਰਾ ਜਵਾਬ ਦੇ ਸਕਦੀਆਂ ਨੇ। ਨਹੀਂ ਤਾਂ ਛੋਟੀ ਮੋਟੀ ਬਾਰਡਰ 'ਤੇ ਹਰਕਤ ਹੁੰਦੀ ਸੀ, ਹੁਣ ਕੋਈ ਉੱਦਾਂ ਦੀ ਗੱਲ ਨਹੀਂ। ਹੁਣ ਜੋ ਵੀ ਹੋ ਰਿਹਾ, ਘਰ ਬੈਠੇ ਹੀ ਲੜਾਈ ਹੋ ਰਹੀ ਹੈ, ਜੋ ਵੀ ਹੋ ਰਹੀ।
ਤੇ ਰਾਤ ਨੂੰ ਪਠਾਨਕੋਟ ਦੇ ਵਿੱਚ ਵੀ ਕਹਿੰਦੇ ਕਾਫੀ ਜਿਹੜਾ ਹਮਲਾ ਕੀਤਾ ਗਿਆ ਪਾਕਿਸਤਾਨ ਦਾ, ਮੂੰਹ ਤੋੜ ਜਵਾਬ ਵੀ ਮਿਲਿਆ, ਇਸ ਤਰ੍ਹਾਂ ਦਾ?
ਹਾਂ, ਹਮਲਾ ਤਾਂ ਹੋਇਆ, ਸੁਣਨ 'ਚ ਲੱਗਿਆ, ਖਬਰਾਂ ਦੇ ਨਾਲ ਪੂਰਾ ਹੀ ਆਪਾਂ ਵੀ ਦੇਖ ਰਹੇ ਹਾਂ ਟੀ ਵੀ ਦੇ ਅੱਗੇ ਜੋ ਵੀ ਆ ਰਿਹਾ। ਪਰ ਲੇਕਿਨ ਇਹ ਹੈ ਕਿ ਜਿੱਥੋਂ ਤੱਕ ਆਪਾਂ ਸੁਣਿਆ ਕਿ ਕੋਈ ਵੀ ਜਿਹੜਾ ਹਮਲਾ ਜਿਹੜਾ ਉਹ ਉਹਨਾਂ ਦਾ ਸਫਲ ਨਹੀਂ ਹੋਇਆ। ਸਾਡੀਆਂ ਸੈਨਾਵਾਂ ਇੰਨੀਆਂ ਕਾਬਲ ਨੇ ਕਿ ਉਹਨਾਂ ਨੂੰ ਹਵਾ 'ਚ ਹੀ ਡਿਸਫਿਊਜ਼ ਕੀਤਾ ਗਿਆ।
ਪਿੰਡ ਦੇ ਵਿੱਚ ਕੀ ਮਾਹੌਲ ਹੈ ਇਸ ਵੇਲੇ?
ਪਿੰਡ ਦੇ ਵਿੱਚ ਵਧੀਆ, ਲੋਕੀ ਆਪਣੇ ਕੰਮ ਕਰ ਕੰਮ ਕਾਜ ਕਰ ਰਹੇ ਨੇ, ਆਪਣੇ ਵਧੀਆ ਚੱਲ ਰਹੇ ਨੇ। ਜੋ ਵੀ ਆਪਣਾ ਕਿੱਤਾ ਹੈਗਾ ਖੇਤੀਬਾੜੀ ਦਾ, ਉਹ ਦੇਖ ਰਹੇ ਨੇ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ।
ਮਨਜੀਤ ਜੀ, ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਪਿੰਡ ਜਿਹੜੇ ਹੈਗੇ ਆ ਬਿਲਕੁਲ ਬਾਰਡਰ ਦੇ ਨਾਲ ਆ, ਹਾਲਾਤ ਮਾੜੇ ਬਣੇ ਪਏ ਨੇ, ਲੜਾਈ ਦੇ ਅਸਾਰ ਨੇ ਹੋ ਵੀ ਰਹੀ ਹੈ, ਤੇ ਕਿੱਦਾਂ ਵੇਖਦੇ ਹੋ?
ਹਾਂਜੀ ਹਾਂਜੀ। ਦੇਖਦੇ ਕੀ ਜੀ, ਸ਼ਾਮਾਂ ਨੂੰ ਅਸੀਂ ਅੱਗੇ ਪਿੱਛੇ ਚੱਲ ਜੀਦਾ, ਸਵੇਰੇ ਫੇਰ ਆਪਣੇ ਕਾਰੋਬਾਰ ਦੇ ਡੰਗਰ ਵੱਛਾ ਰੱਖੇ ਦਾ, ਪੱਠਾ ਦੱਥਾ ਪਾਈ ਦਾ। ਨਿਆਣੇ ਨੂੰ ਛੋਟੇ ਜਿਹੜੇ ਉਹ ਪਿੱਛੇ ਨੇ।
ਇੱਥੇ ਵੀ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਹੋਈ ਲਾਗੇ ਬਿਲਕੁਲ ਪਤਾ
ਨਹੀਂ ਜੀ, ਨਹੀਂ ਨਹੀਂ, ਇੱਥੇ ਨਹੀਂ ਹੋਈ।
ਜਿਹੜਾ ਸਰਕਾਰ ਵੱਲੋਂ ਚੱਲ ਰਿਹਾ ਹਲੇ ਅਹ, ਕਹਿ ਸਕਦੇ ਹਾਂ ਲੜਾਈ ਦਾ ਮਾਹੌਲ ਬਣ ਗਿਆ ਪਹਿਲਗਾਮ ਹਮਲੇ ਤੋਂ ਬਾਅਦ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ।
ਹੋਣਾ ਚਾਹੀਦਾ ਇੱਦਾਂ ਦਾ ਮੂੰਹ ਤੋੜ ਜਵਾਬ?
ਇੱਦਾਂ ਦਾ ਹੋਣਾ ਚਾਹੀਦਾ, ਇਹ ਤੋਂ ਵੀ ਵੱਡਾ ਹੋਣਾ ਚਾਹੀਦਾ, ਇਹ ਤੋਂ ਬਾਅਦ ਮੁੜ ਕੇ ਨਾ ਹੋਏ, ਓਡਾ ਹੋਣਾ ਚਾਹੀਦਾ।